ਇੱਕ ਵਾਰੀ ਹੋਰ ਮੋਦੀ ਸਾਹਿਬ ਆਏ ਤੇ ਸ਼ਾਇਦ ਮੁਲਕ ਦੇ ਵਿੱਚ ਡੈਮੋਕ੍ਰੇਸੀ ਰਹੂਗੀ ਨਹੀਂ, ਡਿਕਟੇਟਰਸ਼ਿਪ ਆ ਜਾਊ। ਜਿਵੇਂ ਅਡੋਲਫ ਹਿਟਲਰ ਉਹਨਾਂ ਨੇ, ਉਹ ਵੀ ਡੈਮੋਕ੍ਰੈਟਿਕਲੀ ਚੁਣੇ ਗਏ ਸੀ, ਪਰ ਉਸ ਤੋਂ ਬਾਅਦ ਸਾਰਾ ਕੁਝ ਡੈਮੋਕ੍ਰੇਸੀ ਨੂੰ ਛਿੱਕੇ ਟੰਗਤਾ। ਇਹ ਵੀ ਉਸੇ ਤਰਜ਼ ਤੇ ਚੱਲਦੇ ਹੋਏ ਭਾਜਪਾ ਚਾਹੁੰਦੀ ਹੈ ਮੋਦੀ ਸਾਹਿਬ ਹੋਣੀ, ਪਰ ਇਹ ਕਾਮਯਾਬ ਨਹੀਂ ਹੋਣਗੇ। ਲੋਕਾਂ ਨੇ ਬਹੁਤ ਸੀ ਵੀ ਸ਼ਾਇਦ 400 400 400, ਹੌਲੀ ਹੌਲੀ 350, 300, 250, 200, ਹੁਣ ਕੋਈ ਕਹਿਣ ਲੱਗੇ 200 ਤੋਂ ਵੀ ਥੱਲੇ ਨੇ, ਕੋਈ ਕਹਿੰਦਾ 200 ਤੇ ਰਹਿ ਜਾਣਗੇ। ਮਤਲਬ ਸਭ ਨੂੰ ਦਿਖਣ ਲੱਗ ਗਿਆ ਵੀ ਸਰਕਾਰ ਇਹ ਬਣਦੀ ਨਹੀਂ।
ਇੰਡੀਆ ਗੱਠਜੋੜ ਜਿਹੜਾ ਬਣਿਆ, ਉਹਦੇ 'ਚ ਆਮ ਆਦਮੀ ਪਾਰਟੀ ਵੀ ਹੈਗੀ ਆ, Congress ਵੀ ਹੈਗੀ ਆ, ਹੋਰ ਬਹੁਤ ਸਾਰੀਆਂ ਪਾਰਟੀਆਂ ਹੈਗੀਆਂ ਜਿਹੜੀਆਂ ਬੀਜੇਪੀ ਦੇ ਐਂਟੀ ਚੱਲਦੀਆਂ ਜਾਂ ਬੀਜੇਪੀ ਦੇ ਵਿਰੋਧੀ ਨੇ। ਪਰ ਤੁਹਾਨੂੰ ਕੀ ਲੱਗਦਾ, ਜੇ ਪੰਜਾਬ ਦੇ ਵਿੱਚ ਗੱਠਜੋੜ ਹੁੰਦਾ ਤੁਹਾਨੂੰ ਬੈਨੀਫਿਟ ਹੋਣਾ ਸੀ ਜਾਂ?
ਵੀ ਜੋ ਸੈਂਟਰ ਗਵਰਨਮੈਂਟ ਉੱਥੇ ਕਰ ਰਹੀ ਹੈ, ਪੰਜਾਬ ਸਰਕਾਰ ਨੇ ਪੰਜਾਬ 'ਚੋਂ ਕੀਤਾ। ਸੋ ਇਸੇ ਕਰਕੇ ਕਦੀ ਵਿਚ ਹੰਟਿੰਗ ਜਾਂ ਤਾਂ ਤੁਸੀਂ ਕਿਸੇ ਤੇ ਕੋਈ ਐਕਸ਼ਨ ਲੈਂਦੇ ਹੋ ਤੇ ਸਾਬਤ ਕਰੋ, ਸਾਬਤ ਤਾਂ ਇੱਕ ਵੀ ਨਹੀਂ ਹੋਇਆ।
ਬੀਜੇਪੀ ਇਹ ਕਲੇਮ ਕਰਦੀ, ਕਹਿੰਦੇ 13 ਚੋਂ 4 ਸੀਟਾਂ ਅਸੀਂ ਪੰਜਾਬ ਦੀਆਂ ਜਿੱਤ ਰਹੇ ਹਾਂ। ਸਿਰਸਾ ਸਾਹਿਬ ਦਾ ਬਿਆਨ ਆਇਆ, ਮਨਜਿੰਦਰ ਸਿਰਸਾ ਦਾ।
ਦੇਖੋ, ਜਿਹੜੇ 9 ਤਾਂ ਪਹਿਲੇ ਹੀ ਹਾਰੀ ਬੈਠੇ ਨੇ, ਉਹ ਮਤਲਬ ਉਹ ਮਜ਼ਾਕ ਕਰਦੇ ਨੇ ਸਿਰਸਾ ਸਾਹਿਬ। ਪੰਜਾਬ 'ਚ ਤਾਂ ਮੈਂ ਸਮਝਦਾ ਵੀ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਮਿਲਣੀ, ਬੀਜੇਪੀ ਦਾ ਤਾਂ ਜਮਾਂ ਹੀ ਸੁਖੜਾ ਸਾਫ਼ ਹੈ। ਪੇਂਡੂ ਹਲਕਿਆਂ 'ਚ ਉਹਨਾਂ ਨੂੰ ਕੈਂਪੇਨ ਕਰਨ ਲੋਕ ਜਾਣ ਨਹੀਂ ਦੇ ਰਹੇ, ਕੈਂਡੀਡੇਟ ਸ਼ਹਿਰਾਂ 'ਚ ਉਹਨਾਂ ਦੇ ਗੇੜੇ ਦੇ ਰਹੇ ਨੇ, ਕਸਬਿਆਂ 'ਚ ਗੇੜੇ ਦੇ ਰਹੇ ਨੇ। ਤੇ ਜਦੋਂ ਤੁਸੀਂ ਕੈਂਪੇਨ ਕਰਨੀ ਨਹੀਂ ਚਾਹ ਪਾ ਰਹੇ ਤੇ ਤੁਸੀਂ ਸਮਝੋ ਲੋਕਾਂ ਦਾ ਕਿੰਨਾ ਗੁੱਸਾ ਹੈ ਤੁਹਾਡੇ ਤੇ।
Ravneet bittu ਛੱਡ ਕੇ ਚਲੇ ਗਏ। ਚਲੋ ਤੁਸੀਂ ਬਹੁਤ ਸਾਰਿਆਂ ਦੇ ਬਹੁਤ ਕਲੋਜ਼ ਸੀ, ਜਿਹੜੇ ਜਿਹੜੇ ਕੋਰ ਟੀਮ ਸੀਗੀ ਤੁਹਾਡੇ ਵੀ ਬਹੁਤ ਕਲੋਜ਼ ਸਾਥੀ ਸੀਗੇ। ਜਦੋਂ ਆਪਾਂ ਗੱਲ ਕਰ ਰਹੇ ਸੀ, ਤੁਹਾਨੂੰ ਵੀ ਅੱਧਾ ਕੁ ਘੰਟਾ ਪਹਿਲਾਂ ਹੀ ਪਤਾ ਲੱਗਿਆ ਕਿ ਉਹਦਾ ਪਲਟੀ ਮਾਰਨ ਲੱਗੇ ਆ।
ਐ ਸੀ ਜਿਵੇਂ ਪਰਿਵਾਰ 'ਚ ਸੁੱਤੇ ਪਏ ਹੁੰਦੇ ਆ ਤੇ ਆਪਾਂ ਸੁਣਦੇ ਨਹੀਂ ਵੀ ਜਵਾਕ ਕੰਧ ਟੱਪ ਕੇ ਰਾਤ ਨੂੰ ਭੱਜ ਗਿਆ ਘਰਦਿਆਂ ਤੋਂ ਨਾਰਾਜ਼, ਸਾਡੇ ਨਾਲ ਤਾਂ ਹੋਈ ਹੈ। ਇੱਕਦਮ ਕਿਸੇ ਨੂੰ ਅੰਦਾਜ਼ਾ ਹੀ ਨਹੀਂ ਸੀਗਾ ਵੀ ਉਹ ਛੱਡ ਕੇ ਜਾਣਗੇ, ਤੇ ਜਦੋਂ ਆਇਆ ਸੱਚੀ ਥੋੜੀ ਦੇਰ ਬੜੀ ਸਰਪ੍ਰਾਈਜ਼ਿੰਗ ਰਿਹਾ। ਜੇ ਉਹਨਾਂ ਨੇ ਦੱਸਿਆ ਹੁੰਦਾ ਤੇ ਸ਼ਾਇਦ ਸਾਰੀ ਟੀਮ ਦਾ ਉਹਨਾਂ ਤੇ ਇੰਨਾ ਪ੍ਰੈਸ਼ਰ ਹੋਣਾ ਸੀ ਵੀ ਉਹ ਫੈਸਲਾ ਨਾ ਲੈ ਪਾਉਂਦੇ।
ਬਿੱਟੂ ਦੀ ਤੁਹਾਨੂੰ ਲੱਗਦਾ ਬਾਂਹ ਮਰੋੜੀ ਗਈ ਹੈ ਰਵਨੀਤ ਦੀ, ਜਾਂ ਫਿਰ ਕੀ ਵਜ੍ਹਾ ਰਹੀ ਹੈ? ਤੁਸੀਂ ਅਸੈਸਮੈਂਟ ਜਾਂ ਤੁਹਾਡੇ ਸਰਕਲ ਨੇ ਕੀ ਚਰਚਾ ਕੀਤੀ ਹੋਊਗੀ ਇਸ ਟੌਪਿਕ ਤੇ, ਸਿੱਟਾ ਕੀ ਕੱਢਿਆ ਆਪਦੇ ਹਿਸਾਬ ਨਾਲ?
ਉਹਨਾਂ ਨੂੰ ਐ ਲੱਗਦਾ ਸੀ ਵੀ ਜਿਹੜੇ ਬੰਦੇ ਉਹਨਾਂ ਦੇ ਟਾਈਮ ਦੇ ਜਾਂ ਉਹਨਾਂ ਤੋਂ ਬਾਅਦ ਸਟਾਰਟ ਕੀਤਾ ਪੋਲਿਟਿਕਸ, ਉਹਨਾਂ ਨੂੰ ਹਾਈ ਕਮਾਂਡ ਤੋਂ ਤਵੱਜੋ ਵੱਧ ਮਿਲੀ।
2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਕਿ ਆਪੋ ਆਪਣੇ ਕੈਂਡੀਡੇਟ ਜਿਤਾਈਏ। Congress ਦਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਬਣਾਈ ਜਾਵੇ। ਇੰਡੀਆ ਗੱਠਜੋੜ ਜਿਹੜਾ ਲਗਾਤਾਰ ਪ੍ਰਚਾਰ ਕਰ ਰਿਹਾ ਕਿ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਾਂਦੇ ਆ ਤਾਂ ਤਾਨਾਸ਼ਾਹ ਰਾਜ ਹੋ ਜਾਣਾ ਔਰ ਡਿਕਟੇਟਰਸ਼ਿਪ ਹੋ ਜਾਏਗੀ। ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਆ ਰਹੀਆਂ ਨੇ ਉਹਨਾਂ ਦੇ ਵੱਲੋਂ। ਔਰ ਉੱਥੇ ਹੀ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਵੀ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਿਹਾ ਕਿ ਅਬ ਕੀ ਬਾਰ 400 ਪਾਰ। ਕੀ ਵਾਕਈ ਅਬ ਕੀ ਬਾਰ 400 ਪਾਰ ਹੋਏਗਾ ਜਾਂ ਹੋਏਗਾ ਕੀ? Congress ਦਾ ਕੀ ਬਣੇਗਾ? ਕਿੱਥੇ ਜੇ ਖੜੀ ਆ Congress? Congress ਛੱਡ ਕੇ ਬਹੁਤ ਸਾਰੇ ਲੋਕ ਗਏ ਵੀ ਆ, ਕੁਝ ਲੋਕਾਂ ਨੇ ਵਾਪਸੀ ਵੀ ਕੀਤੀ ਹੈ। Ishwarjot Singh Cheema ਸਾਡੇ ਨਾਲ ਨੇ, Ludhiana ਸਾਊਥ ਤੋਂ ਚੋਣ ਲੜੇ ਔਰ Congress ਦੇ ਸੀਨੀਅਰ ਲੀਡਰ ਨੇ, Congress ਦੀ ਨਬਜ਼ ਨੂੰ ਸਮਝਦੇ ਨੇ। Ludhiana ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਤੇ ਦੇਸ਼ ਦੀ ਰਾਜਨੀਤੀ ਨੂੰ ਲੈ ਕੇ ਗੱਲਬਾਤ ਕਰਾਂਗੇ। ਚੀਮਾ ਸਾਹਿਬ, ਸਵਾਗਤ ਹੈ pro Punjab TV.
Thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਤਾਂ ਇਹੋ ਹੀ ਜਾਣਨਾ ਚਾਹੁੰਦੇ ਹਾਂ, Congress ਕਿੱਥੇ ਜੇ ਖੜੀ ਦੇਖਦੇ ਹੋ? Congress ਸੱਤਾ ਤੋਂ ਬਾਹਰ ਹੋਇਆਂ ਦੋ ਦਹਾਕੇ, ਇੱਕ ਦਹਾਕਾ ਹੋ ਗਿਆ ਜਿਸ ਤਰੀਕੇ ਦੇ ਨਾਲ, ਔਰ ਲਗਾਤਾਰ ਸਰਵਾਈਵਲ ਦੀ ਲੜਾਈ ਚੱਲ ਰਹੀ ਹੈ। ਉੱਥੇ ਲਗਾਤਾਰ ਇਹ ਇਲਜ਼ਾਮ ਦੇਸ਼ ਦੇ ਪ੍ਰਧਾਨ ਮੰਤਰੀ ਤੇ ਲੱਗਦਾ ਹੈ ਕਿ ਜੇ ਐਤਕੀ ਫਿਰ ਹੈਟ੍ਰਿਕ ਵੱਜ ਗਈ ਉਹਨਾਂ ਦੀ ਜੇ ਮੰਨ ਲਓ, ਤਾਂ ਫਿਰ ਕਹਿੰਦੇ ਕਿ ਡਿਕਟੇਟਰਸ਼ਿਪ ਹੋ ਜਾਣੀ ਹੈ। ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵਿਰੋਧੀਆਂ ਵੱਲੋਂ ਲਗਾਤਾਰ, ਔਰ ਕਿੱਥੇ ਜੇ ਖੜਾ ਦੇਖ ਰਹੇ ਹੋ Congress ਨੂੰ?
ਜੀ, ਇਹ ਗੱਲ ਸੱਚੀ ਹੈ ਵੀ ਸਾਰਿਆਂ ਦੇ ਮਨ 'ਚ ਇਹ ਹੈ ਵੀ ਅਗਰ ਇੱਕ ਵਾਰੀ ਹੋਰ ਮੋਦੀ ਸਾਹਿਬ ਆਏ ਤੇ ਸ਼ਾਇਦ ਮੁਲਕ ਦੇ ਵਿੱਚ ਡੈਮੋਕ੍ਰੇਸੀ ਰਹੂਗੀ ਨਹੀਂ, ਡਿਕਟੇਟਰਸ਼ਿਪ ਆ ਜਾਊ। ਉਹਦਾ ਕਾਰਨ ਇਹ ਹੈ ਵੀ ਜਿੱਦਾਂ ਦੇ ਮਾਹੌਲ ਨਾਲ ਇਹਨਾਂ ਨੇ ਬਦਲਣਾ ਸ਼ੁਰੂ ਕੀਤੇ ਹੈ, ਵੀ ਕਨਸਟੀਟਿਊਸ਼ਨ ਨੂੰ ਚੇਂਜ ਕਰਨ ਦੀ, ਜਿੱਦਾਂ ਦੀ ਇਹਨਾਂ ਨੇ ਸਾਰੀ IPC ਨੂੰ ਚੇਂਜ ਕਰ, ਜੋ ਜਿੱਦਾਂ ਇਹ ਚੱਲ ਰਹੇ ਨੇ, ਵੀ ਇੰਨਾ ਧੱਕਾ ਕਦੀ ਮੁਲਕ ਦੇ ਵਿੱਚ ਚੱਲਿਆ ਨਹੀਂ। ਆਪਾਂ ਬੜੇ ਸਮੂਥ ਮੁਲਕ ਹੈ ਹਿੰਦੁਸਤਾਨ 'ਚ, ਕਦੀ ਪਾਕਿਸਤਾਨ ਵਰਗੀ ਜਾਂ ਹੋਰ ਮੁਲਕਾਂ ਵਰਗੀ ਸੋਚ ਨਹੀਂ ਹੈਗੀ। ਪਰ ਇਹ ਉਸੇ ਤਰਜ਼ ਤੇ ਚੱਲਦੇ ਹੋਏ, ਜਿਵੇਂ ਅਡੋਲਫ ਹਿਟਲਰ ਉਹਨਾਂ ਨੇ, ਉਹ ਵੀ ਡੈਮੋਕ੍ਰੈਟਿਕਲੀ ਚੁਣੇ ਗਏ ਸੀ, ਪਰ ਉਸ ਤੋਂ ਬਾਅਦ ਸਾਰਾ ਕੁਝ ਡੈਮੋਕ੍ਰੇਸੀ ਨੂੰ ਛਿੱਕੇ ਟੰਗਤਾ। ਇਹ ਵੀ ਉਸੇ ਤਰਜ਼ ਤੇ ਚੱਲਦੇ ਹੋਏ ਭਾਜਪਾ ਚਾਹੁੰਦੀ ਹੈ ਮੋਦੀ ਸਾਹਿਬ ਹੋਣੀ, ਪਰ ਇਹ ਕਾਮਯਾਬ ਨਹੀਂ ਹੋਣਗੇ। ਲੋਕਾਂ ਨੇ ਬੜਾ, ਜਦੋਂ ਚੋਣ ਸ਼ੁਰੂ ਹੋਈ ਹੈ, ਲੋਕਾਂ ਨੇ ਬਹੁਤ ਸੀ ਵੀ ਸ਼ਾਇਦ 400 400 400, ਹੌਲੀ ਹੌਲੀ 350, 300, 250, 200, ਹੁਣ ਕੋਈ ਕਹਿਣ ਲੱਗੇ 200 ਤੋਂ ਵੀ ਥੱਲੇ ਨੇ, ਕੋਈ ਕਹਿੰਦਾ 200 ਤੇ ਰਹਿ ਜਾਣਗੇ। ਮਤਲਬ ਸਭ ਨੂੰ ਦਿਖਣ ਲੱਗ ਗਿਆ ਵੀ ਸਰਕਾਰ ਇਹ ਬਣਦੀ ਨਹੀਂ।
ਪਰ ਫਿਰ Congress ਕਿੱਥੇ ਜੇ ਖੜੀ ਹੈ?
ਦੇਖੋ, Congress ਨੂੰ ਮੁਲਕ ਦੇ ਵਿੱਚ ਜਿਵੇਂ ਸਮਰਥਨ ਮਿਲਿਆ, ਜਿੱਦਾਂ ਦਾ ਹੁਣ ਪਿੱਛੇ ਕੁਝ ਸਮੇਂ ਚੋਂ ਜਦੋਂ ਪੋਲਿੰਗ ਸਟਾਰਟ ਹੋਈ ਹੈ ਤੇ ਉਹ ਟੀਵੀ ਚੈਨਲਸ ਨੇ ਵੀ ਤੇ ਲੋਕਾਂ ਨੇ ਸਰਵੇਸ 'ਚ ਆਇਆ, Congress ਬੜੀ ਸਟਰੋਂਗ ਪੋਜੀਸ਼ਨ ਤੇ ਹੈ। ਲੋਕਾਂ ਨੇ ਬੀਜੇਪੀ ਦਾ ਬਦਲ Congress ਨੂੰ ਬਣਾ ਕੇ ਤੇ ਲੋਕਾਂ ਨੇ ਉੱਦਾਂ ਵੋਟ ਕਰਨੀ ਸ਼ੁਰੂ ਕੀਤੀ ਹੈ, ਤੇ ਇਹ 100% ਹੈ ਵੀ Congress ਗਵਰਨਮੈਂਟ ਬਣਾਊਗੀ ਜੀ।
ਰਾਹੁਲ ਗਾਂਧੀ ਨੂੰ ਕਹਿੰਦੇ ਲੋਕਾਂ ਨੇ ਸੀਰੀਅਸ ਲੈਣਾ ਬੰਦ ਕਰ ਦਿੱਤਾ। ਇਸ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ, ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ, ਔਰ ਰਾਹੁਲ ਗਾਂਧੀ ਦੀ ਜਿਹੜੀ ਛਵੀ ਸੀ ਉਹ ਕਹਿੰਦੇ ਕਿ ਪੱਪੂ ਵਾਲੀ ਬਣਾ ਦਿੱਤੀ ਗਈ, ਗਿਣ ਮਿੱਥ ਕੇ ਤੈਅ ਕਰਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਹੀਆਂ ਜਾਂਦੀਆਂ। ਪਰ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਬਹੁਤ ਸੀਰੀਅਸ ਨਜ਼ਰ ਆ ਰਹੇ ਆ, ਜਿਸ ਤਰੀਕੇ ਨਾਲ ਹੈਲੀਕਾਪਟਰ ਤੋਂ ਪੋਰਟ ਦਿਖਾ ਰਹੇ ਆ ਔਰ ਉਹ ਕਹਿ ਰਹੇ ਆ ਅਡਾਨੀ ਅੰਬਾਨੀਆਂ ਨੂੰ ਜਿਸ ਤਰੀਕੇ ਨਾਲ ਉਹ ਲੌਜਿਕ ਦੇ ਹਿਸਾਬ ਦੇ ਨਾਲ ਟਾਰਗੇਟ ਕਰ ਰਹੇ ਆ। ਮੈਨੂੰ ਲੱਗਦਾ ਬਹੁਤ ਹੀ ਕਿਤੇ ਟ੍ਰੇਨਿੰਗ ਟਰੂਨਿੰਗ ਜਾਂ ਬਹੁਤ ਸਟੱਡੀ ਕਰਕੇ ਆਏ ਪਿਛਲੇ ਦਿਨੀ।
ਦੇਖੋ, ਟ੍ਰੇਨਿੰਗ ਨਹੀਂ, ਜਦੋਂ ਬੰਦਾ ਮਾਸਸ ਦਾ ਲੀਡਰ ਹੁੰਦਾ ਤੇ ਇੱਕ ਚੰਗੀ ਸੋਚ ਲੈ ਕੇ ਪੋਜ਼ਿਟਿਵਿਟੀ ਨਾਲ ਚੱਲ ਰਿਹਾ, ਉਹ ਸ਼ੋਅ ਆਫ ਵਾਲਾ ਲੀਡਰ ਨਹੀਂ ਹੈਗਾ। ਉਹ ਬਿਲਕੁਲ ਸਿੰਪਲਿਸਿਟੀ ਬਿਲੀਵ ਕਰਦੇ ਆ।
ਤੇ ਇਹਨਾਂ ਨੇ ਇੰਨਾ ਪੈਸਾ ਖਰਚ ਕੇ ਤੇ ਇੱਕ ਕੈਂਪੇਨ ਚਲਾ ਕੇ ਉਹਨਾਂ ਦੀ ਇਮੇਜ ਟੈਨਿਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਾਹੁਲ ਜੀ ਨੇ ਜਿਹੜਾ ਭਾਰਤ ਜੋੜੋ ਯਾਤਰਾ ਤੇ ਜਿਵੇਂ ਉਹ ਮੁੱਦਿਆਂ ਨੂੰ ਚੱਕਿਆ ਤੇ ਜਿਵੇਂ ਸੀਰੀਅਸਲੀ ਮੈਂ ਕਹੂੰਗਾ ਵੀ ਉਹਨਾਂ ਨੇ ਆਪਣੀ ਮਿਹਨਤ ਨਾਲ ਇਸ ਕੈਂਪੇਨ ਜਿਹੜੀ ਚਲਾਈ ਸੀ, ਜਿਹੜਾ ਪੈਸੇ ਦੇ ਸਿਰ ਤੇ ਚਾਹੁੰਦੇ ਸੀ ਵੀ ਉਹਨਾਂ ਨੂੰ ਦਾਗੀ ਕਰ ਦਈਏ, ਉਹਦੇ 'ਚ ਬੀਜੇਪੀ ਬੁਰੀ ਤਰ੍ਹਾਂ ਫੇਲ ਹੋਈ ਹੈ ਤੇ ਰਾਹੁਲ ਜੀ ਹੋਰ ਨਿਖਰ ਕੇ ਸਾਹਮਣੇ ਆਏ ਨੇ ਤੇ ਉਹਨਾਂ ਨੂੰ ਲੋਕਾਂ ਦਾ ਸਮਰਥਨ ਵੀ ਮਿਲਿਆ।
ਪਰ ਗਰਾਊਂਡ ਦੇ ਉੱਪਰ ਜਿਵੇਂ ਕਿਵੇਂ ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵੀ ਜਾ ਰਹੇ ਹੋ, ਪੰਜਾਬ ਦੇ ਵਿੱਚ ਤੁਹਾਡਾ ਅਲਾਇੰਸ ਨਹੀਂ ਹੈ, ਬਾਕੀ ਥਾਵਾਂ ਤੇ ਇੰਡੀਆ ਗੱਠਜੋੜ ਜਿਹੜਾ ਬਣਿਆ ਉਹਦੇ 'ਚ ਆਮ ਆਦਮੀ ਪਾਰਟੀ ਵੀ ਹੈਗੀ ਆ, Congress ਵੀ ਹੈਗੀ ਆ, ਹੋਰ ਬਹੁਤ ਸਾਰੀਆਂ ਪਾਰਟੀਆਂ ਹੈਗੀਆਂ ਜਿਹੜੀਆਂ ਬੀਜੇਪੀ ਦੇ ਐਂਟੀ ਚੱਲਦੀਆਂ ਜਾਂ ਬੀਜੇਪੀ ਦੇ ਵਿਰੋਧੀ ਨੇ। ਪਰ ਤੁਹਾਨੂੰ ਕੀ ਲੱਗਦਾ, ਜੇ ਪੰਜਾਬ ਦੇ ਵਿੱਚ ਗੱਠਜੋੜ ਹੁੰਦਾ ਤੁਹਾਨੂੰ ਬੈਨੀਫਿਟ ਹੋਣਾ ਸੀ ਜਾਂ ਨਾ ਗੱਠਜੋੜ ਕਰਕੇ ਤੁਸੀਂ ਫਾਇਦੇ ਦੇ ਵਿੱਚ ਰਹੋਗੇ? ਕਿਉਂਕਿ ਬਾਕੀ ਥਾਵਾਂ ਤੇ ਸਾਰਾ ਇਕੱਠਿਆਂ ਦਾ ਪ੍ਰਚਾਰ ਹੋ ਜਾਂਦਾ ਔਰ ਇੱਥੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ 13-0, 13 ਸਾਡੀਆਂ ਆਉਣੀਆਂ, ਬਾਕੀ Congress ਹੋਵੇ ਜਾਂ ਸਾਰੇ, ਉਹ ਸਾਰੇ ਜ਼ੀਰੋ ਹੈ।
ਚਲੋ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਨਣ ਹੋ ਜਾਣਾ ਜਦੋਂ ਰਿਜ਼ਲਟ ਆਇਆ। ਇੱਥੇ ਤਾਂ ਨਹੀਂ ਸੀ ਲੋੜ ਅਲਾਇੰਸ ਦੀ, ਕਿਉਂਕਿ ਇੱਥੇ ਭਾਜਪਾ ਐਗਜ਼ਿਸਟ ਨਹੀਂ ਕਰਦੀ, ਭਾਜਪਾ ਬਿਲਕੁਲ ਜ਼ੀਰੋ ਹੈ ਇੱਥੇ। ਨਾ ਇਕੱਲੇ ਕਦੀ ਸੀਟ ਉਹਨਾਂ ਨੇ ਐਨ ਲੜੀਆਂ ਨੇ ਤੇ ਨਾ ਕਦੀ ਜਿੱਤਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਲੋਕ ਭਾਜਪਾ ਤੇ ਬਹੁਤ ਔਖੇ ਹੈ। ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਜਿਵੇਂ ਬੀਜੇਪੀ ਨੇ ਕ੍ਰਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਦੀ ਬੜੀ ਵੱਡੀ ਰਿਜ਼ੈਂਟਮੈਂਟ ਸੀ ਤੇ ਇੱਥੇ ਲੜਾਈ ਆਪ ਤੇ Congress ਦੀ ਹੈ। ਤੇ ਜੇ ਤੁਸੀਂ ਕੋਈ ਉਹੋ ਜਿਹਾ, ਜਿਵੇਂ ਉਹਨਾਂ ਨੇ Congress ਨੂੰ ਟੈਨਿਸ਼ ਕਰਨ ਦੀ ਕੋਸ਼ਿਸ਼ ਕੀਤੀ ਆਪ ਨੇ, ਜੋ ਬੀਜੇਪੀ ਨੇ ਸੈਂਟਰ 'ਚ ਕੀਤਾ, ਉਸੇ ਤਰਜ਼ ਤੇ ਇੱਥੇ ਆਪ ਨੇ ਕੀਤਾ। ਭਗਵੰਤ ਮਾਨ ਗਵਰਨਮੈਂਟ ਨੇ ਇੱਥੇ ਲੀਡਰਾਂ ਤੇ ਇਕੱਲੇ ਇਕੱਲੇ ਤੇ ਕੇਸ ਬਣਾ ਸਿਲੈਕਟਿਵਲੀ ਵਿੱਚ ਹੰਟਿੰਗ ਕੀਤੀ ਹੈ। ਸੋ ਇਸ ਕਰਕੇ ਅਲਾਇੰਸ ਦਾ ਉਹਨਾਂ ਨਾਲ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ। ਹਾਈ ਕਮਾਂਡ ਨੇ ਵਰਕਰਾਂ ਦਾ ਸੈਂਟੀਮੈਂਟ ਸੁਣ ਕੇ ਬਿਲਕੁਲ ਅਲਾਇੰਸ ਤੋਂ ਜਵਾਬ ਦਿੱਤਾ ਤੇ ਇੱਥੇ ਚੰਗਾ ਰਿਜ਼ਲਟ ਆਊਗਾ ਪੰਜਾਬ 'ਚ।
ਪਰ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ ਚੁਣ ਚੁਣ ਕੇ ਉਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਗਿਆ, ਔਰ ਇਹੀ ਐਲੀਗੇਸ਼ਨ ਤਾਂ ਬੀਜੇਪੀ ਤੇ ਲੱਗਦਾ ਹੈ ਕਿ ਭਾਈ ਬੀਜੇਪੀ ਨੇ ਜਿਸ ਤਰੀਕੇ ਦੇ ਨਾਲ ਕਹਿੰਦੇ ਅਰਵਿੰਦ ਕੇਜਰੀਵਾਲ ਹੋਣਾ ਦੇ ਨਾਲ ਬੀਜੇਪੀ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ, ਔਰ ਉੱਥੇ ਹੀ ਪੰਜਾਬ ਦੇ ਵਿੱਚ ਜਦੋਂ ਵਿਜੀਲੈਂਸ ਦੀ ਗੱਲ ਆਉਂਦੀ ਹੈ ਜਾਂ ਕਹਿੰਦੇ ਕਿ ਇਹ ਤਾਂ ਭਾਈ ਜਿਹੜੇ ਲੋਕ ਬੇਈਮਾਨ ਨੇ ਅਸੀਂ ਉਹਨਾਂ ਦੇ ਉੱਪਰ ਐਕਸ਼ਨ ਕਰ ਰਹੇ ਹਾਂ।
ਮੈਂ ਤੁਹਾਡੇ ਸਾਹਮਣੇ ਪਹਿਲੇ ਕਹਿ ਕੇ ਹਟਿਆ ਵੀ ਜੋ ਸੈਂਟਰ ਗਵਰਨਮੈਂਟ ਉੱਥੇ ਕਰ ਰਹੀ ਹੈ, ਪੰਜਾਬ ਸਰਕਾਰ ਨੇ ਪੰਜਾਬ 'ਚੋਂ ਕੀਤਾ। ਸੋ ਇਸੇ ਕਰਕੇ ਕਦੀ ਵਿੱਚ ਹੰਟਿੰਗ ਜਾਂ ਤਾਂ ਤੁਸੀਂ ਕਿਸੇ ਤੇ ਕੋਈ ਐਕਸ਼ਨ ਲੈਂਦੇ ਹੋ ਤੇ ਸਾਬਤ ਕਰੋ, ਸਾਬਤ ਤਾਂ ਇੱਕ ਵੀ ਨਹੀਂ ਹੋਇਆ। ਕਿਹੜਾ ਸੀਐਮ ਸਾਹਿਬ ਕਹਿੰਦੇ ਹੁੰਦੇ ਸੀ ਵੀ ਪੈਸਾ ਖਜ਼ਾਨੇ 'ਚ ਵਾਪਸ ਆਊਗਾ, ਮੈਨੂੰ ਦਿਖਾ ਦਿਓ 2 ਸਾਲ 'ਚ ਕੋਈ 1 ਰੁਪਈਆ ਵੀ ਵਾਪਸ ਆਇਆ। ਹਾਂ, ਉਹ ਅਮਰੂਦਾਂ ਵਾਲੇ ਕੇਸ 'ਚ ਜ਼ਰੂਰ ਹੈ, ਉਹਦੇ 'ਚ ਵੀ ਆਈਏਐਸ ਅਫਸਰਾਂ ਨੂੰ ਮਾਫੀ ਦੇਣ ਦੀ ਸ਼ਰਤ ਤੇ ਉਹਨਾਂ ਦੇ ਪ੍ਰੈਸ਼ਰ ਥੱਲੇ ਆਈਏਐਸ ਅਫਸਰਾਂ ਦੇ ਇਹ ਕਿਹਾ ਗਿਆ ਕਿ ਜਿਹੜਾ ਤੁਹਾਨੂੰ ਮੁਆਵਜ਼ਾ ਮਿਲਿਆ ਤੁਸੀਂ ਵਾਪਸ ਕਰ ਦਿਓ ਤੇ ਪਰਚਾ ਐ ਤਾਂ ਫਿਰ ਜਿਹੜਾ ਚੋਰ ਫੜਿਆ ਜਾਊਗਾ ਉਹ ਕਹੂ ਮੈਂ ਚੋਰੀ ਦਾ ਸਮਾਨ ਮੋੜ ਦਿੰਦਾ, ਮੈਨੂੰ ਤੇ ਪਰਚਾ ਨਾ ਦਿਓ। ਤੇ ਇਹ ਤਾਂ ਮਤਲਬ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਸਰਕਾਰ ਬਦਲਦੀ ਹੈ ਸਟੈਂਡ, ਜਿਹੜਾ ਠੀਕ ਨਹੀਂ ਹੈਗਾ।
ਇਸ ਚੀਜ਼ ਨੂੰ ਲੈ ਕੇ ਵੀ ਇੰਡੀਆ ਗੱਠਜੋੜ ਦੇ ਵਿੱਚ ਕੋਈ ਮੀਟਿੰਗ ਹੋਈ? ਜਿਵੇਂ Ludhiana ਤੋਂ ਆਉਂਦੇ ਹੋ ਤੁਸੀਂ, ਭਾਰਤ ਭੂਸ਼ਣ ਆਸ਼ੂ ਸੀਨੀਅਰ ਲੀਡਰਸ ਦੇ ਵਿੱਚ ਆਉਂਦੇ ਆ ਔਰ ਸਾਬਕਾ ਮੰਤਰੀ ਨੇ Congress ਗਵਰਨਮੈਂਟ ਦੇ ਵਿੱਚ ਰਹੇ, ਔਰ ਭਾਰਤ ਭੂਸ਼ਣ ਆਸ਼ੂ ਹੁਣਾਂ ਦੀ ਅਰੈਸਟ ਹੁੰਦੀ ਹੈ, ਆਸ਼ੂ ਹੁਣੀ ਜੇਲ੍ਹ ਕੱਟ ਕੇ ਆਉਂਦੇ ਆ। ਹੋਰ ਕਈ ਲੀਡਰ ਨੇ, ਸਾਧੂ ਸਿੰਘ ਧਰਮਸੋਤ ਨੂੰ ਹੁਣ ਰੀਸੈਂਟਲੀ ਜ਼ਮਾਨਤ ਮਿਲੀ ਹੈ ਕੇਜਰੀਵਾਲ ਦੀ ਜ਼ਮਾਨਤ ਦੇ ਤਰਜ਼ ਤੇ, ਔਰ ਉੱਥੇ ਹੀ ਖਹਿਰਾ ਹੁਣਾਂ ਦੀ ਜਿਸ ਤਰੀਕੇ ਨਾਲ ਹੋਇਆ, ਹੋਰ ਵੀ ਬਹੁਤ ਸਾਰੇ ਲੋਕਾਂ ਦੀ ਗ੍ਰਿਫਤਾਰੀ ਹੋਈ। ਕਿ ਇਸ ਚੀਜ਼ ਨੂੰ ਲੈ ਕੇ ਵੀ ਤੁਸੀਂ ਇੰਡੀਆ ਗੱਠਜੋੜ ਦੇ ਵਿੱਚ ਸਾਹਮਣੇ ਰੱਖੀਆਂ ਗੱਲਾਂ ਕਿ ਭਾਈ ਲੀਡਰਸ ਜਿਹੜੇ ਆ ਸਾਡੇ, ਅਸੀਂ ਆਪਦੇ ਲੀਡਰਸ ਨੂੰ ਤਾਂ ਸਪੋਰਟ ਕਰ ਦਈਏ ਤਾਂ ਹੀ ਚੀਜ਼ਾਂ ਬਚਣਗੀਆਂ ਸਾਡੀਆਂ। ਜੇ ਲੀਡਰ ਹੀ ਨਹੀਂ ਗਰਾਊਂਡ ਤੇ ਬਚੂਗਾ ਤੁਹਾਡਾ ਤਾਂ ਫਿਰ ਇੰਡੀਆ ਗੱਠਜੋੜ ਬਣਾਓ ਚਾਹੇ ਜੋ ਮਰਜ਼ੀ ਬਣਾਓ।
ਇਹ ਬਿਲਕੁਲ ਨਹੀਂ, ਅਸੀਂ ਬਿਲਕੁਲ ਨਹੀਂ ਚਾਹੁੰਦੇ ਵੀ ਅਸੀਂ ਤਾਂ ਉਹਨਾਂ ਤੋਂ ਕੋਈ ਉਮੀਦ ਕਰੀਏ, ਤਾਂ ਕੋਈ ਰਿਪਰੈਜ਼ੈਂਟੇਸ਼ਨ ਲੈ ਕੇ ਜਾਈਏ ਜੇ ਸਾਡੇ ਕਰੈਕਟਰ 'ਚ ਕੋਈ ਕਸੂਰ ਹੋਵੇ। ਸਾਨੂੰ ਆਪਣੇ ਲੀਡਰਾਂ 'ਤੇ ਭਰੋਸਾ ਹੈ, ਸਾਨੂੰ ਪਤਾ ਆਸ਼ੂ ਜੀ ਉਹਨਾਂ ਨੂੰ ਵੀ ਉਹ ਕਿੱਥੇ ਨੇ, ਆਸ਼ੂ ਜੀ ਆਪਣੇ ਆਪ 'ਚ ਕਲੀਅਰ ਨੇ। ਇਸ ਕਰਕੇ ਉਹਨਾਂ ਤੋਂ ਸਾਨੂੰ ਤਵੱਜੋ ਹੀ ਨਹੀਂ, ਸਾਨੂੰ ਪਤਾ ਆਪਣੇ ਆਪ ਇਹ ਕਰਨ, ਜਦੋਂ ਚਾਰਜ ਸ਼ੀਟ ਕਰਨ ਲੱਗਣਗੇ, ਜਦੋਂ ਕੋਰਟ 'ਚ ਜਾਣਗੇ, ਆਪਣੇ ਆਪ ਪਤਾ ਲੱਗ ਜੂ ਕੀ ਨਿਕਲਦਾ। ਜਦੋਂ ਕੁਛ ਨਾ ਨਿਕਲਿਆ, ਜਦੋਂ ਚਲਾਨ ਹੀ ਜਦੋਂ ਮਿੱਟੀ ਹੁੰਦਾ ਤੇ ਐਲੀਗੇਸ਼ਨਸ ਜਿਹੜੀਆਂ ਐਡੀ ਐਡੀਆਂ ਲਾਈਆਂ ਨੇ ਆਪਣੇ ਆਪ ਸਾਹਮਣੇ ਆ ਜਾਣਗੇ, ਇਹਦੇ 'ਚ ਕੀ ਗੱਲ ਹੈ।
ਤੁਸੀਂ ਗਰਾਊਂਡ ਤੇ ਜਾ ਰਹੇ ਹੋ, ਕਿਹੜੀਆਂ ਚੀਜ਼ਾਂ ਚੀਮਾ ਸਾਹਿਬ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ? 2022 ਦੇ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਜ਼ਬਰਦਸਤ ਵੇਵ ਸੀ ਔਰ ਉਸੇ ਵੇਵ ਦੇ ਵਿੱਚ ਤੁਸੀਂ ਚੋਣ ਹਾਰ ਗਏ, ਜਾਂ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਧੁਰੰਦਰ ਸੀਗੇ ਜਿਹੜੇ ਉਹ ਵੀ ਚੋਣ ਹਾਰ ਜਾਂਦੇ ਆ। ਹੁਣ ਤੁਹਾਨੂੰ ਕੀ ਸਿਚੁਏਸ਼ਨ ਪਲਟਦੀ ਹੋਈ ਨਜ਼ਰ ਆ ਰਹੀ ਹੈ, ਜਾਂ ਅਜੇ ਵੀ ਆਮ ਆਦਮੀ ਪਾਰਟੀ ਦੀ ਵੇਵ ਹੈ, ਜਾਂ ਤੁਹਾਨੂੰ ਲੱਗਦਾ ਕਿ ਨਹੀਂ Congress ਵੱਲ ਨੂੰ ਮੁੜੇ ਆ ਲੋਕ?
ਦੇਖੋ, ਜੇ ਮੈਂ ਕਹਾਂ ਕਿ ਇਹ ਕੋਈ ਸਾਡੀ ਉਪਲਬਧੀ ਨਹੀਂ ਆ, ਅਸੀਂ ਕੁਝ, ਤੁਸੀਂ ਕਹੋ ਵੀ Congress ਨੇ ਇਹੋ ਜਿਹਾ ਕੀ ਕਰਤਾ, ਅਸੀਂ ਚੰਗੀ ਗਵਰਨੈਂਸ ਕੀਤੀ ਸੀ, ਸਾਨੂੰ ਲੋਕਾਂ ਨੇ ਉਦੋਂ ਰਿਜੈਕਟ ਕੀਤਾ। ਲੋਕਾਂ ਨੂੰ ਐ ਲੱਗਦਾ ਸੀ ਵੀ ਨਹੀਂ ਸ਼ਾਇਦ ਆਪ ਕੁਝ ਬਹੁਤ ਚੰਗਾ ਕਰ ਦੂ, ਪਰ ਜਦੋਂ ਹੁਣ ਲੋਕਾਂ ਨੇ ਰਿਐਲਿਟੀ ਦੇਖੀ ਹੈ, ਲੋਕ ਕੇਂਦਰ ਦੀ ਸਰਕਾਰ ਤੋਂ ਗੁੱਸੇ ਸੀ, ਸਰਕਾਰ ਨੂੰ ਬਦਲਣਾ ਚਾਹੁੰਦੇ ਨੇ। ਉਸੇ ਤਰਜ਼ ਤੇ ਪੰਜਾਬ 'ਚ ਪੰਜਾਬ ਸਰਕਾਰ ਤੋਂ ਔਖੇ ਨੇ, ਕਿਉਂਕਿ ਸਰਕਾਰ ਨੇ ਜਿੱਡੇ ਜਿੱਡੇ ਵਾਅਦੇ ਕੀਤੇ ਸੀ, ਪਰਫਾਰਮੈਂਸ ਜ਼ੀਰੋ ਹੈ। ਸੋ ਤੀਜੀ ਥਾਂ ਤੇ ਆ ਜਾਂਦਾ ਅਕਾਲੀ ਦਲ। ਅਕਾਲੀ ਦਲ ਨੂੰ ਵੋਟ ਪਾਉਣ ਲੱਗਿਆ ਐਂ ਲੱਗਦਾ ਵੀ ਇਹ ਤਾਂ ਵੋਟ ਖਰਾਬ ਹੋਣੀ ਹੈ, ਤੇ ਵੋਟ ਖਰਾਬ ਕਿਉਂ ਕਰਨੀ ਵੀ ਉਹ ਕਿਤੇ ਹੈ ਹੀ ਨਹੀਂ ਮੈਦਾਨ ਦੇ ਵਿੱਚ, ਐਗਜ਼ਿਸਟ ਹੀ ਨਹੀਂ ਕਰਦੇ ਜਦੋਂ ਤੱਕ ਕਿ ਬਾਦਲ ਪਰਿਵਾਰ ਅਕਾਲੀ ਦਲ ਦੀ ਮਤਲਬ ਜਿਵੇਂ ਕਹਿੰਦੇ ਲੀਡਰਸ਼ਿਪ 'ਚ ਹੈ, ਲੋਕ ਉਹਨਾਂ ਨੂੰ ਐਕਸੈਪਟ ਹੀ ਨਹੀਂ ਕਰ ਰਹੇ। ਸੋ ਲੋਕਾਂ ਕੋਲ ਇਸ ਹਾਲਾਤਾਂ ਦੇ ਵਿੱਚ ਇੱਕ ਜਿਵੇਂ ਕਹਿੰਦੇ ਆ ਵੀ ਜਦੋਂ ਲੋਕ ਦੇਖਦੇ ਨੇ ਤੇ ਲੋਕਾਂ ਨੂੰ ਐ ਲੱਗਦਾ ਵੀ Congress ਨਾਲ ਅਸੀਂ ਧੱਕਾ ਕੀਤਾ, Congress ਦੀ ਲੀਡਰਸ਼ਿਪ ਨੇ ਸਾਡੇ ਲਈ ਮਿਹਨਤ ਕੀਤੀ, ਕੋਵਿਡ ਦੇ ਟਾਈਮ ਤੇ ਕੀਤੀ, ਹਮੇਸ਼ਾ ਸਾਡੇ ਨਾਲ ਖੜੇ ਨੇ, ਪੰਜਾਬ ਦੇ ਨਾਲ ਖੜੇ ਨੇ। ਸੋ ਲੋਕਾਂ ਨੇ ਉਸ ਗੱਲ ਦਾ ਮਨ ਬਣਾ ਕੇ ਮੈਨੂੰ ਐ ਲੱਗਦਾ ਵੀ ਪੰਜਾਬ ਦੇ ਵਿੱਚ ਬੜੀ ਥੰਪਿੰਗ ਮੈਜੋਰਟੀ ਨਾਲ ਜਿੱਤ ਕੇ ਆਵਾਂਗੇ ਅਸੀਂ।
ਕਿੰਨੀਆਂ ਸੀਟਾਂ ਦਾ ਅਸੈਸਮੈਂਟ ਕੀ ਕਹਿੰਦਾ ਤੁਹਾਡਾ?
ਦੇਖੋ, ਅਸੈਸਮੈਂਟ ਤਾਂ ਕੋਈ ਐਦਾਂ ਨਹੀਂ ਹੋ ਸਕਦਾ ਕਿਉਂਕਿ ਹਰ ਸੀਟ ਤੇ ਸਮੀਕਰਨ ਬਦਲਦੇ ਰਹਿੰਦੇ ਨੇ।
ਕਿਉਂਕਿ ਬੀਜੇਪੀ ਇਹ ਕਲੇਮ ਕਰਦੀ, ਕਹਿੰਦੇ 13 ਚੋਂ 4 ਸੀਟਾਂ ਅਸੀਂ ਪੰਜਾਬ ਦੀਆਂ ਜਿੱਤ ਰਹੇ ਹਾਂ। ਸਿਰਸਾ ਸਾਹਿਬ ਦਾ ਬਿਆਨ ਆਇਆ, ਮਨਜਿੰਦਰ ਸਿਰਸਾ ਦਾ।
ਦੇਖੋ, ਜਿਹੜੇ 9 ਤਾਂ ਪਹਿਲੇ ਹੀ ਹਾਰੀ ਬੈਠੇ ਨੇ, ਉਹ ਮਤਲਬ ਉਹ ਮਜ਼ਾਕ ਕਰਦੇ ਨੇ ਸਿਰਸਾ ਸਾਹਿਬ। ਪੰਜਾਬ 'ਚ ਤਾਂ ਮੈਂ ਸਮਝਦਾ ਵੀ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਮਿਲਣੀ, ਬੀਜੇਪੀ ਦਾ ਤਾਂ ਜਮਾਂ ਹੀ ਸੁਖੜਾ ਸਾਫ਼ ਹੈ।
ਜਿਹੜੀਆਂ ਪੈਟ ਸੀਟਸ ਕਹੀਆਂ ਜਾਂਦੀਆਂ ਬੀਜੇਪੀ ਦੀਆਂ, ਜਿਵੇਂ ਹੁਸ਼ਿਆਰਪੁਰ ਹੋ ਗਈ ਜਾਂ ਗੁਰਦਾਸਪੁਰ ਹੋ ਗਈ, ਇਹਨਾਂ ਸੀਟਾਂ ਦਾ?
ਸਰ, ਉਹ ਪੈਟ ਤਾਂ ਕਹਿੰਦੇ ਸੀ ਉਦੋਂ ਅਕਾਲੀ ਦਲ ਦੇ ਨਾਲ ਰਲ ਕੇ ਲੜਦੇ ਸੀ, ਕਦੀ ਅੱਜ ਤੱਕ ਇਕੱਲੇ ਨਹੀਂ ਲੜੇ ਹੈਗੇ। ਇਕੱਲੇ ਤਾਂ ਮਤਲਬ ਜਦੋਂ ਲੜਨ ਜਾਣਗੇ ਤੇ ਉਦੋਂ ਦਿਖ ਜੂਗਾ ਉਹਨਾਂ ਨੂੰ ਵੀ ਉਹਨਾਂ ਦੀ ਧਰਤੀ ਥੱਲੇ ਹੈ ਨਹੀਂ। ਪੇਂਡੂ ਹਲਕਿਆਂ 'ਚ ਉਹਨਾਂ ਨੂੰ ਕੈਂਪੇਨ ਕਰਨ ਲੋਕ ਜਾਣ ਨਹੀਂ ਦੇ ਰਹੇ, ਕੈਂਡੀਡੇਟ ਸ਼ਹਿਰਾਂ 'ਚ ਉਹਨਾਂ ਦੇ ਗੇੜੇ ਦੇ ਰਹੇ ਨੇ, ਕਸਬਿਆਂ 'ਚ ਗੇੜੇ ਦੇ ਰਹੇ ਨੇ। ਤੇ ਜਦੋਂ ਤੁਸੀਂ ਕੈਂਪੇਨ ਕਰਨੀ ਨਹੀਂ ਚਾਹ ਪਾ ਰਹੇ ਤੇ ਤੁਸੀਂ ਸਮਝੋ ਲੋਕਾਂ ਦਾ ਕਿੰਨਾ ਗੁੱਸਾ ਹੈ ਤੁਹਾਡੇ ਤੇ। ਉਵੇਂ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਤੇ ਗੁੱਸਾ ਹੈ ਲੋਕਾਂ ਦਾ ਵੀ ਇਹਨਾਂ ਨੇ 2 ਸਾਲਾਂ 'ਚ ਸਾਨੂੰ ਇੰਨਾ ਮੂਰਖ ਬਣਾਇਆ, ਇੰਨੇ ਏਡੇ ਵਾਅਦੇ ਕਰਕੇ ਸਾਨੂੰ ਡਿਚ ਕੀਤਾ। ਸੋ ਲੋਕ ਬਿਲਕੁਲ ਇੱਕ ਤਰਫਾ Congress ਨੂੰ ਸਪੋਰਟ ਕਰ ਰਹੇ ਨੇ ਤੇ ਮੈਨੂੰ ਲੱਗਦਾ ਕੋਈ ਮਤਲਬ ਟਾਵੀਂ ਕੋਈ ਸੀਟ ਕਿਸੇ ਲੋਕਲ ਇਸ਼ੂ ਜਾਂ ਕੋਈ ਵਾਰੀ ਕੋਈ ਮਿਸਮੈਨੇਜਮੈਂਟ, ਕਈ ਵਾਰੀ ਕੋਈ ਲੋਕਲ ਹਾਲਾਤ ਹੁੰਦੇ ਨੇ, ਕੋਈ ਹਾਰ ਜੇ ਤਾਂ ਵੱਖਰੀ ਗੱਲ ਹੈ, ਨਹੀਂ ਤਾਂ Congress ਦੇ ਸਾਰੇ ਕੈਂਡੀਡੇਟ ਜਿੱਤ ਕੇ ਆਉਣਗੇ ਪੰਜਾਬ 'ਚ।
Ludhiana ਜਿਹੜੇ ਸੀਟ ਤੋਂ ਤੁਸੀਂ ਆਉਂਦੇ ਹੋ ਉੱਥੇ ਔਰ ਨਾਲ ਦਾ ਹੀ ਹਲਕਾ ਆਤਮਨਗਰ, ਬੈਂਸ ਬ੍ਰਦਰਸ ਨੇ ਵਾਪਸੀ ਕਰ ਲਈ ਆ Congress ਦੇ ਵਿੱਚ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਗੱਲਬਾਤ ਤੁਹਾਡੀ ਹੋ ਗਈ ਵੀ ਕਿਤੇ ਉਹ ਵੀ ਲਗਾਤਾਰ Election ਲੜਦੇ ਆ, ਇਹਨੂੰ ਤੁਸੀਂ ਕਿਸ ਵਿੱਚ ਲੈ ਰਹੇ ਹੋ?
ਦੇਖੋ, ਆਉਣਾ ਪਾਰਟੀ ਦੇ ਵਿੱਚ ਮੈਂ ਸਮਝਦਾ ਵੀ ਇਹ ਬੜੀ ਵੱਡੀ ਲੜਾਈ ਸੀ, ਮੁਲਕ 'ਚ ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਹੈ ਤੇ ਉਹਨਾਂ ਨੇ ਫੈਸਲਾ ਲਿਆ ਵੀ ਅਸੀਂ Congress ਦੇ ਨਾਲ ਖੜਨਾ ਹੈ ਤੇ ਮਤਲਬ ਬਿਨਾਂ ਕਿਸੇ ਲੋਭ ਲਾਲਚ ਤੋਂ, ਬਿਨਾਂ ਕਿਸੇ ਸ਼ਰਤ ਤੋਂ ਉਹਨਾਂ ਨੇ Congress ਨੂੰ ਜੁਆਇਨ ਕੀਤਾ ਆਪਣੀ ਪਾਰਟੀ ਨੂੰ ਖਤਮ ਕਰਕੇ। ਤੇ ਦੇਖੋ, ਹਰ ਇਨਸਾਨ ਆਪਣੇ ਆਪ 'ਚ ਇੱਕ ਇੰਪੋਰਟੈਂਟ ਹੁੰਦਾ ਹੈ, ਹਰ ਬੰਦੇ ਦੇ ਨਾਲ ਪਾਰਟੀ ਨੂੰ ਤਾਕਤ ਮਿਲਦੀ ਹੈ। ਉਹਨਾਂ ਦੀ ਇੱਕ ਟੀਮ ਸੀਗੀ, ਉਹ ਟੀਮ ਜਦੋਂ ਜੁਆਇਨ ਕਰੂਗੀ ਤੇ ਮੈਂ ਸਮਝਦਾ ਤਾਕਤ ਵੀ ਮਿਲੂਗੀ ਤੇ ਬਾਕੀ ਸਾਹਮਣੇ ਆ ਜਾਊਗਾ ਕਿਵੇਂ ਹੈ ਜੀ ਰਿਜ਼ਲਟ।
ਮੈਂ ਇਸ ਲਈ ਪੁੱਛ ਰਿਹਾ ਕਿਉਂਕਿ ਤੁਸੀਂ Congress ਵੱਲੋਂ Election ਲੜੇ ਹੋ, ਲੋਕ ਇਨਸਾਫ ਪਾਰਟੀ ਦੇ ਵੱਲੋਂ Election ਲੜੇ ਸੀਗੇ ਬਲਵਿੰਦਰ ਸਿੰਘ ਬੈਂਸ ਹੋਣੀ, ਔਰ ਖੈਰ ਇਸ ਵਾਰ ਆਮ ਆਦਮੀ ਪਾਰਟੀ ਜਿੱਤ ਗਈ ਔਰ ਬੀਜੇਪੀ ਨੇ ਵੀ ਅੱਛੀਆਂ ਖਾਸੀਆਂ ਵੋਟਾਂ, ਚੰਗੀਆਂ ਵੋਟਾਂ ਲੈ ਲਈਆਂ ਸੀਗੀਆਂ ਇਸ ਵਾਰ। ਪਰ ਇਸ ਚੀਜ਼ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਤੁਹਾਡੀ ਕਿ ਉਹ ਕੋਈ ਟਿਕਟ ਉਹ ਵੀ ਅੱਗੇ Election ਲੜਨੀ ਜਾਂ ਤੁਸੀਂ ਪੁਰਾਣੇ ਬੰਦੇ ਹੋ Congress ਦੇ ਵਿੱਚ, Election ਵੀ ਲੜਿਆ, ਤੁਹਾਨੂੰ ਸਪੋਰਟ ਕਰਨਗੇ ਆ ਕੇ?
ਦੇਖੋ, ਹਜੇ ਉਹ ਸਮਾਂ ਨਹੀਂ ਹੈਗਾ ਵੀ 27 ਵਾਲੀ ਜਦੋਂ ਸਮਾਂ ਆਊਗਾ ਉਦੋਂ ਉਹ ਫੈਸਲੇ ਵੀ ਹੋ ਜਾਣਗੇ ਜਿਹੜਾ ਮਿਹਨਤ ਤੇ ਹੈ। ਤੇ ਹਜੇ ਟਾਈਮ ਸੀਗਾ ਇਹ ਵੱਡੀ ਲੜਾਈ ਲੜਨ ਦਾ ਵੀ ਮੁਲਕ ਦਾ ਜਿਵੇਂ ਕਹਿੰਦੇ ਆ ਮੁਲਕ ਨੂੰ ਬਚਾਉਣ ਦੀ ਲੜਾਈ ਹੈ, ਤੇ ਇਸ ਲੜਾਈ ਦੇ ਵਿੱਚ ਹਰ ਬੰਦਾ ਜਿਹੜਾ ਇਸ ਟਾਈਮ Congress ਦੇ ਅਲਾਇੰਸ ਨਾਲ ਖੜਦਾ, ਮੈਂ ਸਮਝਦਾ ਉਹ ਸਾਨੂੰ ਤਾਕਤ ਦਿੰਦਾ, ਤੇ ਅਸੀਂ ਇਹ ਲੜਾਈ ਜਿੱਤ ਕੇ ਨਿਕਲਾਂਗੇ, ਤੇ ਜਦੋਂ ਉਹ ਟਾਈਮ ਆਊਗਾ ਫਿਰ ਉਦੋਂ ਫੈਸਲਾ ਕਰ ਲਾਂਗੇ ਕਿਵੇਂ।
Ravneet bittu ਛੱਡ ਕੇ ਚਲੇ ਗਏ। ਚਲੋ ਤੁਸੀਂ ਬਹੁਤ ਸਾਰਿਆਂ ਦੇ ਬਹੁਤ ਕਲੋਜ਼ ਸੀ, ਜਿਹੜੇ ਜਿਹੜੇ ਕੋਰ ਟੀਮ ਸੀਗੀ ਤੁਹਾਡੇ ਵੀ ਬਹੁਤ ਕਲੋਜ਼ ਸਾਥੀ ਸੀਗੇ। ਜਦੋਂ ਆਪਾਂ ਗੱਲ ਕਰ ਰਹੇ ਸੀ, ਤੁਹਾਨੂੰ ਵੀ ਅੱਧਾ ਕੁ ਘੰਟਾ ਪਹਿਲਾਂ ਹੀ ਪਤਾ ਲੱਗਿਆ ਕਿ ਉਹਦਾ ਪਲਟੀ ਮਾਰਨ ਲੱਗੇ ਆ, Congress ਛੱਡ ਕੇ ਬੀਜੇਪੀ ਚੱਲੇ?
ਕਿਸੇ ਨੂੰ ਵੀ ਨਹੀਂ, ਦੇਖੋ ਅਸੀਂ ਤਾਂ ਆਪ ਹੱਸਦੇ ਸੀ ਬਈ ਐ ਸੀ ਜਿਵੇਂ ਪਰਿਵਾਰ 'ਚ ਸੁੱਤੇ ਪਏ ਹੁੰਦੇ ਆ ਤੇ ਆਪਾਂ ਸੁਣਦੇ ਨਹੀਂ ਵੀ ਜਵਾਕ ਕੰਧ ਟੱਪ ਕੇ ਰਾਤ ਨੂੰ ਭੱਜ ਗਿਆ ਘਰਦਿਆਂ ਤੋਂ ਨਾਰਾਜ਼, ਸਾਡੇ ਨਾਲ ਤਾਂ ਹੋਈ ਹੈ। ਇੱਕਦਮ ਕਿਸੇ ਨੂੰ ਅੰਦਾਜ਼ਾ ਹੀ ਨਹੀਂ ਸੀਗਾ ਵੀ ਉਹ ਛੱਡ ਕੇ ਜਾਣਗੇ, ਤੇ ਜਦੋਂ ਆਇਆ ਸੱਚੀ ਥੋੜੀ ਦੇਰ ਬੜੀ ਸਰਪ੍ਰਾਈਜ਼ਿੰਗ ਰਿਹਾ, ਇੱਕ ਝਟਕਾ ਵੀ ਸੀ ਕਿਉਂਕਿ ਉਸ ਪਰਿਵਾਰ ਚੋਂ ਸੀ ਜਿਹਨੂੰ ਕਦੀ ਸੋਚ ਹੀ ਨਹੀਂ ਸਕਦੇ ਵੀ ਉਸ ਪਰਿਵਾਰ ਚੋਂ ਕਦੀ ਕੋਈ Congress ਛੱਡ ਸਕਦਾ। ਪਰ ਦੇਖੋ ਹੌਲੀ ਹੌਲੀ ਤੁਹਾਨੂੰ 2-4 ਦਿਨਾਂ 'ਚ ਵਰਕਰ ਨੇ ਵੀ ਉਸ ਜਿਹੜੀ ਇੱਕ ਸੈਟਬੈਕ ਹੁੰਦਾ ਉਹਦੇ ਤੋਂ ਨਿਕਲ ਕੇ ਤੇ ਸਭ ਨੇ ਇੱਕ ਜਿਵੇਂ ਕਹਿੰਦੇ ਧਈਆ ਕੀਤਾ ਵੀ ਨਹੀਂ ਯਾਰ ਇਹ ਫੈਸਲਾ ਉਹਨਾਂ ਨੇ ਗਲਤ ਕੀਤਾ ਤੇ ਆਪਾਂ ਉਹਨਾਂ ਨੂੰ ਦਿਖਾਉਣਾ ਵੀ ਇਹ ਫੈਸਲਾ ਗਲਤ ਕੀਤਾ ਉਹਨਾਂ ਨੇ। ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਮੈਂ ਸਮਝਦਾ Congress ਦੀ ਟੀਮ ਹੋਰ ਜ਼ਿਆਦਾ ਮਿਹਨਤ ਕਰ ਰਹੀ ਹੈ ਇਸ ਸੀਟ ਨੂੰ ਜਿੱਤਣ ਲਈ, ਤੇ ਉਹ ਤੁਸੀਂ ਦੇਖ ਹੀ ਲਿਆ ਵੀ ਸਾਰੀ Congress ਯੂਨਾਈਟਿਡ ਹੋ ਕੇ ਲੱਗੀ ਹੋਈ ਹੈ ਇਸ ਗੱਲ ਤੇ।
ਪਰ ਜਿਵੇਂ ਬਿੱਟੂ ਹੁਣੀ ਗਏ ਆ ਔਰ ਲਗਾਤਾਰ ਤੁਸੀਂ ਕੀ ਦੱਸ ਰਹੇ ਸੀ ਕਿ ਅੱਧਾ ਕੁ ਘੰਟਾ ਪਹਿਲਾਂ ਹੀ ਪਤਾ ਲੱਗਿਆ, ਉਹਨਾਂ ਦੇ ਪੀਏ ਜਿਹੜੇ ਸੀ ਉਹ ਤਾਂ ਲਿਸਟਾਂ ਮੰਗ ਰਹੇ ਸੀਗੇ ਕਿ ਭਾਈ ਦੱਸੋ ਕਿੱਥੇ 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 ਬੰਦੇ ਆਪਣੇ ਹੈਗੇ ਆ।
ਕਿਸੇ ਨੂੰ ਦੇਖੋ ਕਿਸੇ ਨੂੰ ਨਹੀਂ ਸੀ ਪਤਾ, ਇਹ ਸੱਚੀ ਗੱਲ ਹੈ ਵੀ ਉਹ ਜਾ ਰਹੇ ਨੇ। ਉੱਥੇ ਗੁਰਕੀਰਤ ਜੀ ਹੁਣੀ ਵੀ ਸੀਗੇ, ਉਹਨਾਂ ਨੂੰ ਵੀ ਨਹੀਂ ਸੀ ਕਿਸੇ ਨੂੰ ਮੀਟਿੰਗ 'ਚ ਪਤਾ, ਹਾਲਾਂਕਿ ਉਹਨਾਂ ਨੇ ਇੱਕ ਇੰਟਰਵਿਊ 'ਚ ਕਿਹਾ ਵੀ ਸ਼ਾਇਦ ਉਹਨਾਂ ਨੇ ਜਾਣ ਤੋਂ ਪਹਿਲੇ ਫੋਨ ਕੀਤਾ, ਪਰ ਸੱਚੀ ਗੱਲ ਹੈ ਕਿਸੇ ਨੂੰ ਨਹੀਂ ਸੀ ਇਸ ਗੱਲ ਦਾ ਇਲਮ ਬਈ ਕੀ ਉਹਨਾਂ ਨੇ ਇੰਨਾ ਵੱਡਾ ਫੈਸਲਾ। ਜੇ ਉਹਨਾਂ ਨੇ ਦੱਸਿਆ ਹੁੰਦਾ ਤੇ ਸ਼ਾਇਦ ਸਾਰੀ ਟੀਮ ਦਾ ਉਹਨਾਂ ਤੇ ਇੰਨਾ ਪ੍ਰੈਸ਼ਰ ਹੋਣਾ ਸੀ ਵੀ ਉਹ ਫੈਸਲਾ ਨਾ ਲੈ ਪਾਉਂਦੇ। ਉਹ ਬਿਨਾਂ ਦੱਸਿਓ ਲੈ ਗਏ ਤਾਂ ਹੀ ਐਡਾ ਵੱਡਾ ਫੈਸਲਾ ਲੈ ਗਏ। ਜੇ ਕਿਤੇ ਪਤਾ ਲੱਗ ਜਾਂਦਾ ਤੇ ਮੈਂ ਸਮਝਦਾ ਸਾਰੇ ਪਰਿਵਾਰ ਦਾ ਉਹਨਾਂ ਤੇ ਇੰਨਾ ਫੈਸਲਾ ਪ੍ਰੈਸ਼ਰ ਹੋਣਾ ਸੀ, ਮਤਲਬ ਇਹ ਨਹੀਂ ਵੀ ਕੋਟਲੀ ਪਰਿਵਾਰ ਦਾ, Congress ਪਰਿਵਾਰ ਦਾ ਇੰਨਾ ਪ੍ਰੈਸ਼ਰ ਹੋਣਾ ਸੀ, ਉਹਨਾਂ ਤੇ ਫੈਸਲਾ ਲੈ ਨਹੀਂ ਸੀ ਹੋਣਾ।
ਚੀਮਾ ਸਾਹਿਬ, ਜਦੋਂ ਬੰਦੇ ਦਲ ਬਦਲੀਆਂ ਕਰਦੇ ਆ ਤਾਂ ਉਦੋਂ ਨਾ ਇੱਕ ਗੱਲ ਬਹੁਤ ਚੱਲਦੀ, ਕਹਿੰਦੇ ਬਾਂਹ ਮਰੋੜ ਕੇ ਲੈ ਗਏ ਇਹਦੀ। ਜਿਵੇਂ ਦਲਵੀਰ ਗੋਲਡੀ ਹੁਣੀ ਗਏ ਆ, ਉਹਨਾਂ ਨੂੰ ਲੈ ਕੇ ਬਾਜਵਾ ਸਾਹਿਬ ਕਹਿੰਦੇ ਜਾਂ ਹੋਰ ਲੀਡਰ ਕਹਿੰਦੇ ਕਿ ਬਾਂਹ ਮਰੋੜੀ ਗਈ ਭਾਈ, ਭੱਜ ਗਿਆ ਡਰ ਕੇ, ਜਾਂ ਹੋਰ ਹੋਰ ਜਿਹੜੇ ਮਰਜ਼ੀ ਬੰਦੇ ਛੱਡ ਕੇ ਜਾਣ ਪਾਰਟੀਆਂ। ਕਿ ਬਿੱਟੂ ਦੀ ਤੁਹਾਨੂੰ ਲੱਗਦਾ ਬਾਂਹ ਮਰੋੜੀ ਗਈ ਆ ਰਵਨੀਤ ਦੀ, ਜਾਂ ਫਿਰ ਕੀ ਵਜ੍ਹਾ ਰਹੀ ਹੈ? ਤੁਸੀਂ ਅਸੈਸਮੈਂਟ ਜਾਂ ਤੁਹਾਡੇ ਸਰਕਲ ਨੇ ਕੀ ਚਰਚਾ ਕੀਤੀ ਹੋਊਗੀ ਇਸ ਟੌਪਿਕ ਤੇ, ਸਿੱਟਾ ਕੀ ਕੱਢਿਆ ਆਪਦੇ ਹਿਸਾਬ ਨਾਲ?
ਦੇਖੋ ਲੱਗਦਾ ਨਹੀਂ, ਕਿਉਂਕਿ ਨਾ ਉਹ ਕੋਈ ਮਿਨਿਸਟਰੀ 'ਚ ਰਹੇ ਵੀ ਕੋਈ ਉਹਨਾਂ ਨੇ ਕੋਈ ਗਲਤ ਕੋਈ ਫਾਈਲ ਇਹੋ ਜਿਹੀ ਪ੍ਰੈਸ਼ਰ ਹੋਏ, ਨਾ ਮਤਲਬ ਉਹ ਐਮਪੀ ਰਹੇ ਨੇ, ਕਦੀ ਉਹ ਜ਼ਿਆਦਾ ਕਿਸੇ ਕੰਮ ਨੂੰ ਸਟਰੋਂਗਲੀ ਕੋਈ ਬੰਦੇ ਦਾ ਇੰਟਰਸਟ ਹੋ ਕੋਈ ਗਲਤ ਕੰਮ ਕਰ ਲਿਆ ਹੋਏ, ਉਹ ਇਹੋ ਜਿਹਾ ਸੁਭਾਅ ਨਹੀਂ ਸੀ ਉਹਨਾਂ ਦਾ, ਮਨੀ ਮਾਈਂਡਡ ਵੀ ਨਹੀਂ ਹੈਗੇ ਉਹ ਇਨਸਾਨ, ਮਤਲਬ Is a very simple man. So ਇਹੋ ਜਿਹੀ ਗੱਲ ਤਾਂ ਨਹੀਂ ਲੱਗਦੀ। ਹਾਂ, ਇਹ ਹੋ ਸਕਦਾ ਜਿਵੇਂ ਉਹ ਕਹਿ ਰਹੇ ਨੇ, ਜੋ ਮੈਂ ਸਮਝ ਸਕਿਆ ਉਹਨਾਂ ਦੇ ਕਹਿਣ ਤੋਂ, ਮੈਂ ਵੀ ਇੰਟਰਵਿਊਜ਼ ਦੇਖੀਆਂ ਨੇ, ਇਸ ਮੁੱਦੇ ਤੇ ਕਦੀ ਹੋਈ ਨਹੀਂ ਗੱਲ।
ਨਹੀਂ, ਤੁਸੀਂ ਉਹਨਾਂ ਨੂੰ ਫੋਨ ਕਰਿਆ ਬਿੱਟੂ ਸਾਹਿਬ ਵੀ ਆਹ ਚੰਦ ਕੀ ਚਾੜਦਾ ਤੁਸੀਂ?
ਸਰ, ਜਦੋਂ ਕਰ ਹੀ ਲਿਆ ਫੈਸਲਾ ਤੇ ਉਸ ਤੋਂ ਬਾਅਦ ਪੁੱਛਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਮਤਲਬ ਹੁਣ ਇਹ ਫੈਸਲਾ ਵਾਪਸ ਤਾਂ ਹੋ ਨਹੀਂ ਸਕਦਾ। ਮਤਲਬ ਜੋ ਉਹਨਾਂ ਨੇ ਬੋਲਿਆ ਉਹਦੇ ਤੋਂ ਇਹ ਸਮਝ ਆਉਂਦਾ ਬਈ ਸ਼ਾਇਦ ਉਹਨਾਂ ਨੂੰ ਐ ਲੱਗਦਾ ਸੀ ਵੀ ਜਿਹੜੇ ਬੰਦੇ ਉਹਨਾਂ ਦੇ ਟਾਈਮ ਦੇ ਜਾਂ ਉਹਨਾਂ ਤੋਂ ਬਾਅਦ ਸਟਾਰਟ ਕੀਤਾ ਪੋਲਿਟਿਕਸ, ਉਹਨਾਂ ਨੂੰ ਹਾਈ ਕਮਾਂਡ ਤੋਂ ਤਵੱਜੋ ਵੱਧ ਮਿਲੀ ਤੇ ਉਹ ਉਹਨਾਂ ਨੇ ਥੋੜਾ ਨੈਗਲੈਕਟਡ ਫੀਲ ਕੀਤਾ। ਹਾਲਾਂਕਿ ਸਾਨੂੰ ਇਹ ਲੱਗਿਆ ਨਹੀਂ ਕਦੀ, ਤੇ ਉਹਨਾਂ ਨੇ ਐਡਾ ਵੱਡਾ ਫੈਸਲਾ ਲੈ ਲਿਆ, ਪਰ ਲੈ ਲਿਆ ਤੇ ਹੁਣ ਕੀ ਕਹਿ ਸਕਦੇ ਹਾਂ ਜੀ।
ਹਾਈ ਕਮਾਂਡ ਦੇ ਵੀ ਨੇੜੇ ਹੁੰਦੇ ਸੀਗੇ, ਡਾਇਰੈਕਟ ਉਹਨਾਂ ਦੀ ਐਂਟਰੀ ਹੁੰਦੀ ਸੀ ਹਰ ਜਗ੍ਹਾ ਤੇ।
ਬਿਲਕੁਲ, ਉਹ ਮਤਲਬ ਉਹ ਰਾਹੁਲ ਜੀ ਦਾ ਪਾਇਲਟ ਪ੍ਰੋਜੈਕਟ ਸੀਗਾ ਯੂਥ Congress ਦੇ Election, ਤੇ ਯੂਥ Congress ਦੇ ਫਰਸਟ ਇਲੈਕਟਡ ਪ੍ਰਧਾਨ ਸੀਗੇ ਮੁਲਕ ਦੇ ਉਹ, ਜਿਹੜਾ ਕਿ ਸਾਰੀ ਜ਼ਿੰਦਗੀ Congress ਦੀ ਹਿਸਟਰੀ ਦਾ ਪਾਰਟ ਰਹਿਣਾ ਹੈ। ਤੇ ਬਟ ਸਟਿਲ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ। ਸਿਟਿੰਗ ਐਮਪੀ ਸੀ, ਲਗਾਤਾਰ ਜਦੋਂ ਸੀਟ ਬਦਲ ਕੇ ਵੀ ਆਏ ਤੇ ਲੁਧਿਆਣੇ ਦੇ ਲੋਕਾਂ ਨੇ ਉਹਨਾਂ ਨੂੰ 25 ਦਿਨਾਂ 'ਚ ਜਿਤਾ ਕੇ ਐਮਪੀ ਬਣਾਤਾ। 19 'ਚ ਵੀ ਬੜੀ ਥੰਪਿੰਗ ਮੈਜੋਰਿਟੀ ਨਾਲ ਜਿਤਾਇਆ ਤੇ ਬੜਾ ਸਾਰਿਆਂ ਲਈ ਬੜਾ ਹੈਰਾਨਗੀ ਵਾਲਾ ਫੈਸਲਾ ਸੀ ਵੀ ਕਿਉਂ ਲਿਆ ਇਹ ਫੈਸਲਾ।
ਪਰ ਜਿਸ ਤਰੀਕੇ ਦੇ ਨਾਲ ਬਿੱਟੂ ਹੁਣੀ ਸੋਚ ਕੇ ਗਏ, ਸ਼ਾਇਦ ਹੁਣ ਮੈਂ ਜਿੰਨੇ ਕੁ ਸਪੀਚਿਸ ਉਹਨਾਂ ਦੀਆਂ ਸੁਣੀਆਂ, ਰਾਮ ਮੰਦਿਰ ਦਾ ਜ਼ਿਕਰ ਕਰਦੇ ਆ ਉਹ, ਪ੍ਰਧਾਨ ਮੰਤਰੀ ਮੋਦੀ ਹੁਣਾਂ ਦਾ ਜ਼ਿਕਰ ਕਰਦੇ ਆ ਉਹ, ਕਹਿੰਦੇ ਕਿ ਮੋਦੀ ਸਾਹਿਬ ਨੇ ਬਹੁਤ ਸ਼ਾਨਦਾਰ ਕੰਮ ਕੀਤੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਕਹਿੰਦੇ Congress ਛੱਡੀ ਹੈ ਤੇ ਮੈਂ ਬੀਜੇਪੀ 'ਚ ਆਇਆ, ਕਹਿੰਦੇ ਲੁਧਿਆਣੇ ਵਾਲੇ ਜਿਤਾ ਕੇ ਭੇਜਣਗੇ।
ਇਹ ਤਾਂ ਹੁਣ ਚੱਲਣ ਬਣ ਗਿਆ ਨਾ ਜੀ ਬੰਦੇ। ਮੈਂ ਹੈਰਾਨ ਆ ਵੀ ਉਹ ਜਿਵੇਂ ਆਇਆ ਰਾਮ ਗਿਆ ਰਾਮ ਸੁਣਦੇ ਹੁੰਦੇ ਸੀਗੇ ਬਈ ਮਤਲਬ ਰਿੰਕੂ ਵਰਗਿਆਂ ਦਾ ਜਾਣਾ, ਬਈ ਸਾਲ ਸਾਲ ਬਾਅਦ ਪਾਰਟੀਆਂ ਬਦਲਣੀਆਂ ਲੋਕਾਂ ਦੀ। ਦੇਖੋ, ਇੰਨੇ ਬੰਦਿਆਂ ਨੇ ਪਾਰਟੀਆਂ ਬਦਲੀਆਂ ਨੇ, ਹਾਂ, ਕਿਸੇ ਨੂੰ ਕੋਈ ਜ਼ਿਆਦਾ ਹੈਰਾਨਗੀ ਨਹੀਂ ਹੁੰਦੀ ਕਿਉਂਕਿ ਟ੍ਰੈਂਡ ਚੱਲ ਰਿਹਾ। ਜਿਹਨੂੰ ਟਿਕਟ ਨਹੀਂ ਮਿਲਦੀ ਜਾਂ ਥੋੜ੍ਹਾ ਜਿਹਾ ਲੱਗਦਾ ਲਾਲਚ, ਉਹ ਹੈ ਭੱਜ ਕੇ ਜਾਂਦਾ। ਪਰ ਕੁਛ ਹੁੰਦੇ ਨੇ ਜਿਹੜੇ ਕੁਛ ਪਰਿਵਾਰ ਜਾਂ ਕੁਛ ਬੰਦੇ ਜਿਹੜੇ ਜਿਨ੍ਹਾਂ ਦੀ ਨਾਂ ਨਾਲ ਐਸੋਸੀਏਟਿਡ ਹੁੰਦੀਆਂ ਨੇ ਪਾਰਟੀਆਂ, ਸੋ ਉਹ ਉਹਨਾਂ ਚੋਂ ਸੀ ਬਿੱਟੂ ਜੀ। ਉਹਨਾਂ ਦਾ ਇਹ ਫੈਸਲਾ ਲੈਣਾ ਤੇ ਉਹ ਵੀ ਬਤੌਰ ਸਿਟਿੰਗ ਐਮਪੀ ਲੈਣਾ, ਉਹ ਬੜਾ ਹੈਰਾਨੀ ਵਾਲਾ ਸੀ। ਇਹ ਮੈਂ ਸਮਝਦਾ ਜੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ ਜਾਂ ਕਿਸੇ ਹੋਰ ਨੂੰ ਕਹੋਗੇ, ਬਿੱਟੂ ਜੀ ਤਾਂ ਇਹਦਾ ਐਕਸਪਲੇਨੇਸ਼ਨ ਜੋ ਮਰਜ਼ੀ ਦੇ ਲੈਣ, ਪਰ ਕਿਸੇ ਹੋਰ ਨੂੰ ਇਹ ਫੈਸਲਾ ਐਕਸਪਲੇਨ ਕਰਨਾ ਬਹੁਤ ਔਖਾ ਹੈ।
ਨਹੀਂ, ਪਰ ਉਹ ਤੁਸੀਂ ਠੀਕ ਮੰਨਿਆ ਇਸ ਫੈਸਲੇ ਨੂੰ ਜਾਂ ਉਹਨਾਂ ਦੇ, ਹਾਲਾਂਕਿ ਅਗਲਾ ਬੰਦਾ ਸੋਚਦਾ ਨਾ ਕਿ ਮੇਰਾ ਪੋਲੀਟੀਕਲ ਕਰੀਅਰ ਦੇਖ ਕੇ ਮੈਂ ਇਹ ਫੈਸਲਾ ਲਿਆ ਇਹ।
ਜੇ ਠੀਕ ਮੰਨਦੇ ਹੁੰਦੇ ਤੇ ਫਿਰ ਇੱਥੇ ਨਾ ਹੁੰਦੇ। ਇਹ ਫੈਸਲਾ ਮਤਲਬ ਸਾਡੇ ਤਾਂ ਹੁਣ ਪੁੱਛ ਲੈਣ, ਜਦੋਂ ਮਰਜ਼ੀ ਪੁੱਛ ਲੈਣ, ਇਹ ਫੈਸਲਾ ਕੋਈ ਬਹੁਤਾ ਮੇਰੀ ਸਮਝ ਤੋਂ ਬਾਹਰ ਹੈ। ਚਲੋ ਉਹਨਾਂ ਨੇ ਜੋ ਲਿਆ, ਉਹਨਾਂ ਨੇ ਕੁਝ ਸੋਚ ਕੇ ਲਿਆ ਹੋਊ, ਉਹ ਉਹਨਾਂ ਦੀ ਮਰਜ਼ੀ ਹੈ ਮਤਲਬ।
ਅੱਛਾ, ਲੁਧਿਆਣੇ ਵਾਲੇ ਇਸ਼ੂਜ਼ ਕਿਹੜੇ ਕਿਹੜੇ ਇਸ਼ੂਜ਼ ਨੂੰ ਲੈ ਕੇ ਵੋਟ ਪੋਲ ਕਰਨਗੇ? ਕਿਉਂਕਿ ਤੁਹਾਡੇ ਹੀ ਐਮਪੀ ਸੀਗੇ ਖੈਰ ਬਿੱਟੂ ਹੋਣੀ, ਉਹ ਕਹਿੰਦੇ ਕਿ ਮੈਂ ਕੰਮ ਕਰ ਸਕਿਆ, ਉਹਨਾਂ ਤੇ ਐਲੀਗੇਸ਼ਨ ਵੀ ਕੁਝ ਕਈ ਤਰ੍ਹਾਂ ਦੇ ਲੱਗਦੇ ਆ ਕਿ ਫੋਨ ਨਹੀਂ ਚੁੱਕਣਾ ਜਾਂ ਵੱਖਰੀਆਂ ਗੱਲਾਂ, ਪਰ ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦਾ ਕਿ ਦੇਖ ਕੇ ਲੋਕ ਲੁਧਿਆਣੇ ਦੇ ਵੋਟ ਪੋਲ ਕਰਨਗੇ?
ਦੇਖੋ, ਲੁਧਿਆਣੇ ਨੂੰ ਜੇ ਇੱਕ ਮਾਣ ਸੀਗਾ ਬਈ ਬਿੱਟੂ ਹੋਣੀ ਹਾਈ ਕਮਾਂਡ ਤੱਕ ਅਸੈਸ ਰੱਖਦੇ ਨੇ, ਰਾਹੁਲ ਜੀ ਤੱਕ, ਸੋਨੀਆ ਜੀ ਤੱਕ, ਤੇ ਉਹ ਬੜੇ ਤਕੜੇ ਹੋ ਕੇ ਮੁੱਦੇ ਚੱਕ ਸਕਦੇ ਨੇ ਲੁਧਿਆਣੇ ਦੇ। ਉਵੇਂ ਹੀ ਰਾਜਾ ਵੜਿੰਗ ਹੋਣੀ ਉਦੋਂ ਸਟਰੋਂਗਰ ਨੇ, ਪਾਰਟੀ ਪ੍ਰਧਾਨ ਨੇ ਤੇ ਹਾਈ ਕਮਾਂਡ ਤੱਕ ਇੰਡੀਅਨ ਯੂਥ Congress ਦੇ ਪ੍ਰਧਾਨ ਰਹੇ ਨੇ, ਇੱਕ ਚੰਗਾ ਸੈਸ ਹੈ। ਉਹ ਮੈਂ ਸਮਝਦਾ ਲੋਕਾਂ ਨੂੰ ਇਹ ਹੁੰਦਾ ਹੈ ਕਿ ਜਿਹਨੂੰ ਬਣਾ ਕੇ ਭੇਜਣਾ ਮੈਂਬਰ ਪਾਰਲੀਮੈਂਟ, ਅਗਰ ਸਰਕਾਰ ਬਣਦੀ, ਉਹ ਸਰਕਾਰ 'ਚ ਮੰਤਰੀ ਹੋਏ, ਸਰਕਾਰ ਦੇ ਮੁੱਦੇ ਚੱਕ ਸਕੇ, ਕੋਈ ਫਾਇਦਾ ਲੈ ਸਕੇ, ਤੇ ਜੇ ਆਪੋਜੀਸ਼ਨ 'ਚ ਹੋਏ ਤੇ ਇਸ ਕਾਬਲ ਹੋਏ ਵੀ ਸਰਕਾਰ ਦੇ ਸਾਹਮਣੇ ਅੜ ਕੇ ਸਰਕਾਰ ਨੂੰ ਗਲਤੀਆਂ ਦਾ ਅਹਿਸਾਸ ਕਰਾ ਸਕੇ। ਸੋ ਦੋਨੋਂ ਗੁਣ ਉਹਨਾਂ 'ਚ ਨੇ ਤੇ ਲੱਗਦਾ ਵੀ ਉਦੋਂ ਮਤਲਬ ਅਸੀਂ ਅੱਛਾ ਬੈਟਰ ਫੇਅਰ ਕਰਾਂਗੇ। ਵਰਕਰ ਵੀ ਥੋੜਾ ਜਿਹਾ ਇਸ ਗੱਲ ਤੋਂ ਸੀਗਾ ਵੀ ਬਿੱਟੂ ਜੀ ਦਾ ਇਹ ਫੈਸਲਾ ਗਲਤ ਹੈ, ਵਰਕਰ ਵੀ ਇਸ ਚੀਜ਼ ਤੋਂ ਮਤਲਬ ਆਪਣਾ ਗੁੱਸਾ ਤੇ ਰਿਜ਼ੈਂਟਮੈਂਟ ਦਿਖਾਉਣਾ ਚਾਹੁੰਦਾ ਹੈ। ਸੋ ਵਰਕਰ ਵੀ ਉਨੀ ਜ਼ਿਆਦਾ ਜੋਸ਼ ਨਾਲ ਲੱਗਿਆ, ਸੋ ਲੱਗਦਾ ਅੱਛਾ ਰਿਜ਼ਲਟ ਆਊਗਾ, ਪਰਮਾਤਮਾ ਠੀਕ ਕਰੂਗਾ ਜੀ।
Thank you so much.
Thank you ਜੀ।
ਤਾਂ Ishwarjot Singh Cheema ਸਾਡੇ ਨਾਲ ਸੀਗੇ ਔਰ ਰਾਜਨੀਤੀ ਦੀ ਚੰਗੀ ਸਮਝ ਰੱਖਦੇ ਆ ਚੀਮਾ ਸਾਹਿਬ, ਔਰ ਗੱਲਬਾਤ ਵੀ ਇਹਨਾਂ ਨਾਲ ਹੋਈ ਹੈ ਪੰਜਾਬ ਦੀ ਪੋਲਿਟਿਕਸ ਨੂੰ ਲੈ ਕੇ, Ludhiana ਦੀ ਪੋਲਿਟਿਕਸ ਨੂੰ ਲੈ ਕੇ, ਔਰ ਉੱਥੇ ਹੀ ਕਹਿ ਰਹੇ ਨੇ ਕਿ ਬੀਜੇਪੀ ਨੂੰ ਲੋਕ ਇਸ ਵਾਰ ਨਕਾਰਨਗੇ ਕਿਉਂਕਿ ਜਿਸ ਟ੍ਰੈਂਡ ਤੇ ਬੀਜੇਪੀ ਚੱਲ ਰਹੀ ਹੈ ਲੋਕ ਉਸ ਨੂੰ ਸਵੀਕਾਰ ਨਹੀਂ ਕਰਨਗੇ, ਔਰ ਇਸ ਵਾਰ ਕਹਿੰਦੇ ਕਿ ਇੰਡੀਆ ਗੱਠਜੋੜ ਨੂੰ ਮੈਜੋਰਟੀ ਮਿਲੇਗੀ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, pro Punjab TV, Ludhiana.